ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਇੱਕ ਬੱਸ ਤੇ ਟਰੱਕ ਦੇ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਹੀ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਜਿਸ ਵੇਲੇ ਇਹਨਾਂ ਵਾਹਨਾਂ ਦੀ ਟੱਕਰ ਹੁੰਦੀ ਹੈ ਤਾਂ ਬੱਸ ਦੇ ਵਿੱਚ ਡਰਾਈਵਰ ਸਮੇਤ 15 ਦੇ ਕਰੀਬ ਜਿਹੜੀਆਂ ਸਵਾਰੀਆਂ ਸਨ ਉਹ ਮੌਜੂਦ ਸਨ, ਜੋ ਕਿ ਜ਼ਖਮੀ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਤੁਰੰਤ ਹੀ ਨੇੜਲੇ ਹਸਪਤਾਲ ਲਿਜਾਇਆ ਗਿਆ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਜੋ ਕਿ ਜਲੰਧਰ ਤੋਂ ਮੋਗਾ ਵੱਲ ਨੂੰ ਜਾ ਰਹੀ ਸੀ, ਤਾਂ ਨਕੋਦਰ ਬਾਈਪਾਸ ਸਥਿਤ ਚੌਂਕ ਨੂੰ ਜਦ ਪਾਰ ਕੀਤਾ ਤਾਂ ਸ਼ਾਹਕੋਟ ਦੇ ਵੱਲੋਂ ਦੂਜੇ ਪਾਸੇ ਤੋਂ ਆ ਰਹੇ ਇੱਕ ਟਰੱਕ ਨੇ ਬੱਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਹੈ ਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਤੇ ਟਰੱਕ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਉੱਥੇ ਰਾਹਗੀਰਾਂ ਦੇ ਵੱਲੋਂ ਤੁਰੰਤ ਹੀ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਤੇ ਬੱਸ ਦੀ ਰਫ਼ਤਾਰ ਦੱਸਿਆ ਜਾ ਰਿਹਾ ਹੈ ਕਿ ਤੇਜ਼ ਨਹੀਂ ਸੀ। ਚੌਂਕ ਆਉਣ ਤੋਂ ਪਹਿਲਾਂ ਡਰਾਈਵਰ ਨੇ ਕਾਫੀ ਪਿੱਛੇ ਹੀ ਬ੍ਰੇਕ ਮਾਰ ਲਈ ਸੀ, ਪਰ ਉਧਰੋਂ ਦੂਜੇ ਪਾਸੇ ਆ ਰਿਹਾ ਟਰੱਕ ਜਿਹੜਾ ਏ ਉਹ ਬੱਸ ਦੇ ਨਾਲ ਜਾ ਟਕਰਾਇਆ, ਜਿੱਥੇ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਜ਼ਖਮੀ ਹੋ ਜਾਂਦੀਆਂ ਨੇ। ਹਾਦਸਾ ਨਕੋਦਰ ਜਲੰਧਰ ਬਾਈਪਾਸ ਚੌਂਕ ਤੇ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਬੱਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਹੈ। ਗਨੀਮਤ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਬੱਸ ਦੇ ਵਿੱਚ ਮੌਜੂਦ ਸਵਾਰੀਆਂ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਤੁਰੰਤ ਹੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਸੀ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ।
ਬੱਸ ਦਾ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀਗਾ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਬੱਸ ਮਤਲਬ ਜਿੰਨੀਆਂ ਸੀਟਾਂ ਸੀਗੀਆਂ ਸਾਰੀ ਭਰੀ ਹੋਈ ਸੀਗੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੀ ਸੀ ਬੱਸ?
ਅਸੀਂ ਜਲੰਧਰ ਤੋਂ ਇੱਧਰ ਨਕੋਦਰ ਆਏ ਸੀਗੇ।
ਬੱਸ ਕਿਹੜੀ ਸੀਗੀ?
ਪੰਜਾਬ ਰੋਡਵੇਜ਼ ਸੀਗੀ।
ਤੇ ਕਿੰਨੇ ਕੁ ਜ਼ਖਮੀ ਹੋਏ ਆ?
ਕਾਫੀ ਜ਼ਿਆਦਾ ਹੋਏ ਆ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਕੋਈ ਨਹੀਂ, ਇੱਧਰੋਂ ਹਾਲੇ ਘਰੋਂ ਤੁਰਿਆ ਸੀਗਾ, ਆ ਰਿਹਾ ਸੀ, ਇੱਥੇ ਚੌਂਕ 'ਚ ਆਇਆ ਤਾਂ ਉਹਨੇ ਬ੍ਰੇਕ ਹੀ ਨਹੀਂ ਮਾਰੀ ਬੱਸ ਵਾਲੇ ਨੇ।
ਅੱਛਾ।
ਹਾਂਜੀ, ਲਿਆ ਕੇ ਇੱਧਰ ਕਨੈਕਟਰ ਸਾਈਡ ਤੇ ਮਾਰੀ ਉਹਨੇ ਗੱਡੀ।
ਅੱਛਾ ਜੀ।
ਹਾਂਜੀ।
ਇਹ ਹੋਇਆ ਕਿੱਥੇ ਕਰਕੇ ਆ ਇਹ?
ਆ ਚੌਂਕ ਦੇ ਵਿੱਚ ਹੀ।
ਅੱਛਾ।
ਹਾਂਜੀ।
ਤੇ ਤੁਹਾਡੇ ਸੱਟ ਵਗੈਰਾ ਤਾਂ ਨੀ ਲੱਗੀ ਕਿਸੇ ਦੇ?
ਮੇਰੇ ਆ ਜੀ ਮੂੰਹ ਤੇ ਲੱਗੀ ਆ, ਲੱਤ ਖਿੱਚੀ ਗਈ ਇੱਕਦਮ ਹੀ ਵਿੱਚੋਂ, ਭੜਕੇ ਮੈਂ ਦੂਜੇ ਪਾਸੇ ਵੱਜਾ ਨਾ।
ਅੱਛਾ।
ਹਾਂਜੀ, ਤੇ ਇੱਧਰ ਮੂਹਰੇ ਡੈਸ਼ਬੋਰਡ ਦੇ ਵਿੱਚ ਮੂੰਹ ਵੱਜਾ ਮੇਰਾ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਆ ਰਹੇ ਸੀ ਤੁਸੀਂ?
ਮੈਂ ਮੇਰਾ ਨਾਲ ਹੀ ਪਿੰਡ ਆ ਤਲਵੰਡੀ ਭਰੋ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ?
ਤੇ ਜਾਣਾ ਸੀ ਮੈਂ ਗਾਂਹ ਅੱਗੇ ਯੂਪੀ ਜਾਣਾ ਸੀ ਆਪਣੇ ਮਿਰਜ਼ਾਪੁਰ।
ਮਾਮਲਾ ਐਕਸੀਡੈਂਟ ਹੋਇਆ ਹੈ।
ਅੱਛਾ ਜੀ।
ਹਾਂ, ਚੌਂਕ ਦੇ ਵਿੱਚ ਹੀ ਆਪਣੇ ਹਸਪੀਟਲ ਸਾਹਮਣੇ ਹੀ ਆ, ਫਰੰਟ ਤੇ ਸਾਡੇ ਸਾਹਮਣੇ ਹੀ ਹੋਇਆ ਐਕਸੀਡੈਂਟ ਉਹ।
ਓਕੇ।
ਪੰਜਾਬ ਰੋਡ ਦੇ ਵਿੱਚ ਬੱਸ ਸੀਗੀ, ਟਰਾਲਾ ਸੀਗਾ ਇੱਕ, ਤਾਂ ਉਹਨਾਂ ਸਾਹਮਣੇ ਪੇਸ਼ੈਂਟ ਦਾ ਚਲੋ ਬਚਾਅ ਹੋ ਗਏ, ਪਰ ਇਹ ਮਾਈਨਰ ਇੰਜਰੀਜ਼ ਆਈਆਂ ਉਹਨਾਂ ਦੇ।
ਕਿੰਨੇ ਕੁ ਪੇਸ਼ੈਂਟ ਆਏ ਆਪਣੇ ਕੋਲ?
ਅਰਾਊਂਡ 10 12।
ਹਾਂਜੀ।
10 to 12 around, ਹਾਂ।
okay. ਤੇ ਕੰਡੀਸ਼ਨ ਕੀ ਹੈਗੀ ਆ ਪੇਸ਼ੈਂਟ?
ਹਾਂ, ਖਤਰੇ ਤੋਂ ਬਾਹਰ ਹੀ ਹੈ, ਐਸਾ ਕੋਈ ਮੇਜਰ ਇਸ਼ੂ ਨਹੀਂ ਹੈਗੀ, ਮਾਈਨਰ ਇੰਜਰੀਜ਼ ਹੈਗੀਆਂ ਇਹ ਬਸ।
ਕਿਸੇ ਡੈਥ ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ।
ਤੇ ਬੱਸ ਆ ਰਹੀ ਸੀ ਜਲੰਧਰ ਸਾਈਡ ਤੋਂ ਤੇ ਟਰੱਕ ਆ ਗਿਆ ਇਧਰੋਂ ਮਲਸੀਆਂ ਵੱਲੋਂ।
ਅੱਛਾ ਜੀ।
ਇੱਥੇ ਚੌਂਕ ਜਾਣ ਕੇ ਉਹ ਬਚ ਗਏ।
ਓਕੇ।
ਕੁਝ ਜ਼ਖਮੀ ਹੋ ਗਏ ਆ 12 13 ਜਣੇ।
ਠੀਕ ਹੈ।
ਹਾਂਜੀ, ਸਵਾਰੀਆਂ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਥਾਣੇ ਵਾਲੇ ਆਏ ਆ, ਥਾਣੇ ਵਾਲੇ ਅੰਦਰ ਬਿਆਨ ਬੂਨ ਲੈਂਦੇ ਆ ਉਹਨਾਂ ਦੇ, ਉਹ ਕਰ ਰਹੇ ਆ ਕਾਰਵਾਈ। ਬੱਸ ਸਾਈਡ ਤੇ ਕਰਵਾ ਲਈ ਆ, ਟਰੱਕ ਵੀ ਸਾਈਡ ਤੇ ਕਰਵਾਤਾ ਹੈ।